ਕਿਸਾਨਾਂ ਦੇ ਉੱਤੇ ਲਾਠੀ ਚਾਰਜ ਜਿਹੜਾ ਕੀਤਾ ਜਾ ਰਿਹਾ, ਅੱਥਰੂ ਗੈਸ ਦੇ ਗੋਲੇ ਬੜੀ ਵੱਡੀ ਮਾਤਰਾ ਦੇ ਵਿੱਚ। ਸਰਾਸਰ ਇਹ ਜਿਹੜਾ ਹਰਿਆਣਾ ਸਰਕਾਰ ਧੱਕਾ ਕਰ ਰਹੀ ਹੈ ਕਿਸਾਨਾਂ ਨਾਲ। ਨੈੱਟ ਬੰਦ ਕੀਤਾ ਹੋਇਆ ਹੈਗਾ 4 ਦਿਨਾਂ ਤੋਂ। ਬਹੁਤ ਵੱਡਾ ਜਿਹੜਾ ਉਹ ਧੱਕਾ ਗਾ, ਕਿਸਾਨਾਂ ਨਾਲ ਧੱਕਾ ਹੋ ਰਿਹਾ ਹੈਗਾ। ਇਹ ਖਨੌਰੀ ਬਾਰਡਰ ਦੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ। ਲਗਾਤਾਰ ਅੱਥਰੂ ਗੈਸ ਦੇ ਗੋਲੇ ਜਿਹੜੇ ਸਿੱਟੇ ਜਾ ਰਹੇ ਆ, ਲਗਾਤਾਰ ਅੱਥਰੂ ਗੈਸ ਦੇ ਗੋਲੇ ਜਿਹੜੇ ਸਿੱਟੇ ਜਾ ਰਹੇ ਆ। ਅੱਥਰੂ ਗੈਸ ਦੇ ਗੋਲੇ ਤੁਸੀਂ ਦੇਖ ਸਕਦੇ ਹੋ ਸਿੱਟੇ ਜਾ ਰਹੇ ਆ। ਬੜੀ ਵੱਡੀ ਮਾਤਰਾ ਦੇ ਵਿੱਚ ਅੱਥਰੂ ਗੈਸ ਦੇ ਗੋਲੇ ਜਿਹੜੇ ਸਿੱਟੇ ਜਾ ਰਹੇ ਆ, ਤੁਸੀਂ ਦੇਖ ਸਕਦੇ ਹੋ ਬੜੀ ਵੱਡੀ ਮਾਤਰਾ ਦੇ ਵਿੱਚ ਅੱਥਰੂ ਗੈਸ ਦੇ ਗੋਲੇ, ਅੱਥਰੂ ਗੈਸ ਦੇ ਗੋਲੇ ਜਿਹੜੇ ਸਿੱਟੇ ਜਾ ਰਹੇ ਆ ਬੜੀ ਵੱਡੀ ਮਾਤਰਾ ਦੇ ਵਿੱਚ। ਤੁਸੀਂ ਦੇਖ ਸਕਦੇ ਹੋ ਅੱਥਰੂ ਗੈਸ ਦੇ ਗੋਲੇ, ਅੱਥਰੂ ਗੈਸ ਦੇ ਗੋਲੇ ਜਿਹੜੇ ਸਿੱਟੇ ਜਾ ਰਹੇ ਆ, ਤੁਸੀਂ ਦੇਖ ਸਕਦੇ ਹੋ ਬੜੀ ਵੱਡੀ ਮਾਤਰਾ ਦੇ ਵਿੱਚ ਅੱਥਰੂ ਗੈਸ। ਤੁਸੀਂ ਦੇਖ ਸਕਦੇ ਹੋ ਲਾਈਵ ਤਸਵੀਰਾਂ। ਤੁਸੀਂ ਦੇਖ ਸਕਦੇ ਹੋ ਜਿਹੜਾ ਧੂੰਆਂ ਧਾਰ ਉਹ ਕਰਤਾ ਅੱਥਰੂ ਗੈਸ। ਤੁਸੀਂ ਦੇਖ ਸਕਦੇ ਹੋ ਧੂੰਆਂ ਧਾਰ ਕਰਤਾ। ਦੇਖ ਸਕਦੇ ਹੋ ਇਹਨਾਂ ਚੀਨ ਦੇ ਬਾਰਡਰ ਤੇ ਨਹੀਂ ਜਿੰਨਾ ਇੱਥੇ ਇਹਨਾਂ ਨੇ ਸਖਤਾਈ ਕਰ ਰੱਖੀ ਆ। ਦੇਖ ਅੱਥਰੂ ਗੈਸ ਦੇ ਗੋਲੇ ਜਿਹੜੇ ਦਾਗੇ ਜਾ ਰਹੇ ਆ।
ਮੋਦੀ ਮਰ ਜਾ।
ਤੁਸੀਂ ਦੇਖਦੇ ਹੋ ਬੋਲਿਆ ਨਹੀਂ ਜਾ ਰਿਹਾ, ਏਡੇ ਭੈੜੇ ਹਾਲਾਤ ਹੋ ਚੁੱਕੇ ਆ। ਬੜੀ ਵੱਡੀ ਮਾਤਰਾ ਦੇ ਵਿੱਚ ਜਿਹੜੇ ਅੱਥਰੂ ਗੈਸ ਆ ਸਿੱਟੇ ਜਾ ਰਹੇ ਨੇ।
ਪਹਿਲਾਂ ਭੈਣ ਚੋਦ ਸਾਰੀ ਪਰਾਂ ਨੂੰ ਜਾਂਦੀ।